ਸਾਡੇ ਵੱਡੇ ਵੀਰ ਡੈਨੀਅਲ ਪੱਟੀ ਜੀ ਨੂੰ ਅੱਜ ਪਰਮੇਸ਼ਵਰ ਨੇ ਇੱਕ ਬਹੁਤ ਹੀ ਉੱਚੇ ਅਹੁਦੇ ਦਾ ਨਿਵਾਜਿਆ ਆ ਅਸੀਂ ਖਾਸ ਕਰਕੇ ਧੰਨਵਾਦ ਕਰਨਾ ਚਾਹੁੰਦੇ ਆ ਸੀਐਮ ਭਗਵੰਤ ਸਿੰਘ ਮਾਨ ਜੀ ਦਾ ਔਰ ਹੁਣ ਇੱਕ ਆਸ ਜਾਗੀ ਆ ਤੁਹਾਡੇ ਸਭਨਾਂ ਦੇ ਲਈ ਕਿ ਜੋ ਚਰਚਾਂ ਦੇ ਮਸਲੇ ਸੀ ਜੋ ਵੀ ਚਰਚਾਂ ਦੇ ਬਹੁਤ ਸਾਰੇ ਕੰਮ ਸੀ ਜਿਹੜੇ ਰੁਕੇ ਪਏ ਸੀ ਉਹਨ ਇੱਕ ਆਸ ਆ ਕਿ ਅਸੀਂ ਡੈਨੀਅਲ ਭੱਟੀ ਜੀ ਦੇ ਕੋਲ ਆਵਾਂਗੇ ਕਿ ਉਸ ਮਸਲੇ ਨੂੰ ਆਪਣਾ ਤੁਸੀਂ ਹੱਲ ਕਰਵਾ ਸਕਦੇ ਹੋ ਇੱਕ ਮਸੀਹ ਸਮਾਜ ਦੇ ਵਿੱਚ ਜਿਹੜਾ ਇੱਕ ਜਾਗਦਾ ਚਿਹਰਾ ਸੀ ਜਿਹੜਾ ਜੋ ਸਬਜ਼ਾਂ ਦੇ ਸਾਹਮਣੇ ਸੀ ਅੱਜ ਉਹ ਉਹ ਉਹਨੂੰ ਇੱਕ ਚੰਗੇ ਅਹੁਦੇ ਦੇ ਨਾਲ ਜਿਹੜਾ ਪੰਜਾਬ ਸਰਕਾਰ ਦੀ ਗੱਲ ਕਰੀਏ ਤਾਂ ਉਹਨਾਂ ਨੇ ਨਵਾਜਿਆ ਆ ਔਰ ਜਿੰਨੇ ਵੀ ਸੁਣ ਰਹੇ ਨੇ ਸਾਰਿਆਂ ਨੂੰ ਜੈ ਮਸੀਹ ਦੀ ਡਾਇਰੈਕਟਰ ਸਾਹਿਬ ਨੇ ਦਸੀਆ ਵਧਾਈ ਦੀ ਬੁਲੀ ਦਿੱਤੀ ਆ ਔਰ ਜਿੰਨੇ ਵੀ ਮੇਰੇ ਭਰਾ ਇਸ ਵळे ਵਧਾਈ ਦੇਣ ਲਈ ਘਰ ਆ ਰਹੇ ਨੇ ਹਜ਼ਾਰਾਂ ਦੀ ਗਿੰਦੀ ਨਾਲ ਕੱਲ ਵੀ ਸਨਮਾਨਤ ਕੀਤਾ ਅੱਜ ਵੀ ਸ਼ਹਿਰ ਦੇ ਚਰਚਾਂ ਚ ਵਾਖ ਵਾਖ ਚਰਚਾਂ ਚ ਗਏ ਆ ਸਾਡੇ ਪ੍ਰਧਾਨ ਵੀਰ ਮੇਰਾ ਵੱਡਾ ਜਿਸਬਾਲ ਜੀ ਔਰ ਡਾਇਰੈਕਟਰ ਸਾਹਿਬ ਸਾਰਿਆਂ ਨੂੰ ਜੈ ਮਸੀਹ ਦੀ ਮੈਂ ਪਾਸਟਰ ਨਵਜੋਤ ਗਿੱਲ ਸੱਚ ਦੀ ਆਵਾਜ਼ ਮਿਨਿਸਟਰੀ ਤੋਂ ਔਰ ਦੋਸਤੋ ਗੱਲਬਾਤ ਕਰਨੀ ਚਾਹੁੰਦੇ ਆ ਕਿ ਸਾਡੇ ਵਿੱਚਕਾਰ ਬੜੇ ਹੀ ਆਦਰਯੋਗ ਆ ਜੋ ਇਸ ਸਮੇਂ ਦੇ ਮੌਜੂਦਾ ਜੋ ਚੇਅਰਮੈਨ ਬਣੇ ਨੇ ਸਾਡੇ ਵਿੱਚ ਮੌਜੂਦ ਹੈ ਡੈਨੀਅਲ ਪੱਟੀ ਜੀ ਔਰ ਨਾਲ ਹੀ ਪ੍ਰਧਾਨ ਜਸਪਾਲ ਜੀ ਔਰ ਪ੍ਰਧਾਨ ਗੁਰਸੇਵਕ ਜੀ ਤੇ ਹੋਰ ਵੀ ਸਾਰੇ ਪਾਸੇ ਸਬਾਨ ਇਸੇਗਾ ਦੇ ਉੱਤੇ ਮੌਜੂਦ ਆ ਸੋ ਅਸੀਂ ਸਾਰੇ ਹੀ ਮਿਲ ਕੇ ਜੋ ਡੈਰੀਅਲ ਪੱਟੀ ਜੀ ਆ ਅਸੀਂ ਉਹਨਾਂ ਨੂੰ ਸਨਮਾਨਿਤ ਕਰਨ ਜਾ ਰਹੇ ਹਾਂ ਕਿਉਂਕਿ ਪੰਜਾਬ ਸਰਕਾਰ ਵੱਲੋਂ ਜੋ ਇਹ ਪਹਿਲ ਕਦਮੀ ਕੀਤੀ ਗਈ ਆ ਕਿ ਆਪਣਾ ਪ੍ਰਧਾਨ ਡੈਰੀਅਲ ਜੀ ਨੂੰ ਚੇਅਰਮੈਨ ਦਾ ਅਹੁਦਾ ਦੇ ਕੇ ਨਵਾਜਿਆ ਆ ਅਸੀਂ ਪੂਰੀ ਪੰਜਾਬ ਸਰਕਾਰ ਔਰ ਐਸ ਸੀ ਐਮ ਭਗਵੰਤ ਸਿੰਘ ਮਾਨ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਆ ਔਰ ਅੱਜ ਇਹ ਖੁਸ਼ੀ ਦੇ ਮੌਕੇ ਦੇ ਉੱਤੇ ਸਾਰੇ ਪਹੁੰਚੇ ਆ ਤੇ ਅਸੀਂ ਸਨਮਾਨਿਤ ਕਰਨਾ ਹੈ ਨਹੀਂ ਆ ਹallelujah hallelujah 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 ਸਾਰਿਆਂ ਨੂੰ ਜੈ ਐਮ ਸੀ ਦੀ ਮੈਂ ਪਾਸਟਰ ਨਵਜੋਦ ਗਿੱਲ ਔਰ ਡਾਇਰੈਕਟਰ ਸੱਚ ਦੀ ਆਵਾਜ਼ ਚੈਨਲ ਸੋ ਅੱਜ ਸਾਡੀ ਜਿਹੜੀ ਸਾਰੀ ਟੀਮ ਜਿਹੜੀ ਆ ਪਾਸਟਰ ਬੂਆ ਸਿੰਘ ਤੇ ਪਾਸਟਰ ਲੱਖਾ ਜੀ ਔਰ ਪਾਸਟਰ ਗਰੀਦਾਸ ਜੀ ਤੇ ਪ੍ਰਧਾਨ ਜਸਪਾਲ ਜੀ ਪਾਸਟਰ ਗਰਨਾਮ ਖੈਰਾ ਜੀ ਗੁਰਸੇਵਕ ਜੀ ਸਾਰੇ ਹੀ ਇਸ ਜਗ੍ਹਾ ਦੇ ਉੱਤੇ ਅਸੀਂ ਅੱਜ ਪਹੁੰਚੇ ਆ ਸਾਡੇ ਵੱਡੇ ਵੀਰ ਡੈਨੀਅਲ ਪੱਟੀ ਜੀ ਨੂੰ ਅੱਜ ਪਰਮੇਸ਼ਵਰ ਨੇ ਇੱਕ ਬਹੁਤ ਹੀ ਉੱਚੇ ਅਹੁਦੇ ਦਾ ਨਿਵਾਜਿਆ ਆ ਅਸੀਂ ਖਾਸ ਕਰਕੇ ਧੰਨਵਾਦ ਕਰਨਾ ਚਾਹੁੰਦੇ ਆ ਸੀਐਮ ਭਗਵੰਤ ਸਿੰਘ ਮਾਨ ਜੀ ਦਾ ਕਿ ਜਿਨ੍ਹਾਂ ਨੇ ਇੱਕ ਬਹੁਤ ਹੀ ਹਨਹਾਰ ਚਿਹਰਾ ਚੁੜਿਆ ਮਸੀਹ ਕੌਮ ਦੇ ਵਿੱਚੋਂ ਡੈਨੀਅਲ ਪੱਟੀ ਜੀ ਨੂੰ ਜੋ ਕਿ ਬੜੇ ਲੰਬੇ ਸਮੇਂ ਤੋਂ ਕੌਮ ਦੀ ਸੇਵਾ ਕਰ ਰਹੇ ਸੀ ਜਦੋਂ ਹੀ ਇਹ ਅਨਾਉਂਸਮੈਂਟ ਅਸੀਂ ਸੁਣੀ ਤੇ ਪੂਰੇ ਮਸੀਹ ਸਮਾਜ ਦਾ ਜਿਹੜਾ ਚਿਹਰਾ ਸੀ ਉਹ ਇੱਕਦਮ ਖੁਸ਼ੀ ਦੇ ਨਾਲ ਖੜ ਖੜ ਗਿਆ ਸੀ ਇਹਨਾਂ ਨੂੰ ਦੇਖ ਕੇ ਕਿਉਂਕਿ ਹਮੇਸ਼ਾ ਹੀ ਜੇ ਗੱਲ ਅਧਿਨਗੀ ਦੀ ਕਰੀਏ ਤੇ ਬੜੇ ਨਮਰ ਤੇ ਬੜੀ ਅਧਿਨਗੀ ਬੜੇ ਨਮਰ ਸੁਭਾਅ ਦੇ ਨਾਲ ਇਹਨਾਂ ਨੇ ਕੌਮ ਦੀ ਸੇਵਾ ਕੀਤੀ ਆ ਬੜੇ ਲੰਬੇ ਸਮੇਂ ਤੋਂ ਤੇ ਬੜੀ ਹੀ ਦਿਲ ਦੀ ਤਮੰਨਾ ਸੀ ਖੁਸ਼ੀ ਸੀ ਕਿ ਆ ਕੇ ਅਸੀਂ ਹੌਂਸਲਾ ਅਫਜ਼ਾਈ ਦੇ ਲਈ ਅਸੀਂ ਚੇਅਰਮੈਨ ਸਾਹਿਬ ਨੂੰ ਸਨਮਾਨਿਤ ਕਰਕੇ ਆਈਏ ਆਪਣੇ ਵੱਡੇ ਭਰਾ ਨੂੰ ਸਭ ਤੋਂ ਪਹਿਲਾਂ ਤੇ ਮੈਂ ਆਪਣੇ ਵੱਡੇ ਵੀਰ ਨੂੰ ਬਹੁਤ ਬਹੁਤ ਵਧਾਈਆਂ ਦੇਣੀਆਂ ਚਾਹਨਾ ਇਸ ਮੌਕੇ ਦੇ ਉੱਤੇ ਔਰ ਨਾਲ ਦੀ ਨਾਲ ਮੈਂ ਤੁਹਾਨੂੰ ਸਾਰਿਆਂ ਨੂੰ ਇਹ ਵੀ ਕਹਿਣਾ ਚਾਹੁੰਦਾ ਆ ਕਿ ਜਿੱਦਾਂ ਪਹਿਲਾਂ ਲੰਬੇ ਸਮੇਂ ਤੋਂ ਇਹਨਾਂ ਨੇ ਆਪਣੀ ਕੌਮ ਦੀ ਸੇਵਾ ਨੂੰ ਬੜੇ ਵਧੀਆ ਤਰੀਕੇ ਨਾਲ ਨਿਭਾਇਆ ਆ ਤੇ ਤੁਸੀਂ ਇਸੇ ਤਰ੍ਹਾਂ ਹੀ ਡੈਨੀਅਲ ਭੱਟੀ ਜੀ ਦਾ ਸਾਥ ਜਰੂਰ ਦਿਓ ਅੱਗੇ ਵੀ ਤੇ ਦਿੰਦੇ ਰਹੋ ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਤੁਸੀਂ ਗੱਲਾਂ ਨੂੰ ਆਪਣੇ ਮਨ ਦੇ ਵਿੱਚ ਲੈ ਕੇ ਸੋਚਦੇ ਸੀ ਪਰ ਪੂਰੀਆਂ ਨਹੀਂ ਸੀ ਹੋ ਰਹੀਆਂ ਔਰ ਹੁਣ ਇੱਕ ਆਸ ਜਾਗੀ ਆ ਤੁਹਾਡੇ ਸਭਨਾਂ ਦੇ ਲਈ ਕਿ ਜੋ ਚਰਚਾ ਦੇ ਮਸਲੇ ਸੀ ਜੋ ਵੀ ਚਰਚਾ ਦੇ ਬਹੁਤ ਸਾਰੇ ਕੰਮ ਸੀ ਜਿਹੜੇ ਰੁਕੇ ਪਏ ਸੀ ਉਹਨ ਇੱਕ ਆਸ ਆ ਕਿ ਅਸੀਂ ਡੈਨੀਅਲ ਭੱਟੀ ਜੀ ਦੇ ਕੋਲ ਆਵਾਂਗੇ ਤੇ ਉਸ ਮਸਲੇ ਨੂੰ ਆਪਣਾ ਤੁਸੀਂ ਹੱਲ ਕਰਵਾ ਸਕਦੇ ਹੋ ਇਹ ਸਭ ਤੋਂ ਵੱਡੀ ਇੱਕ ਖੁਸ਼ੀ ਦੀ ਗੱਲ ਆ ਕਿ ਸਾਡਾ ਇੱਕ ਮਸੀਹ ਸਮਾਜ ਦੇ ਵਿੱਚ ਜਿਹੜਾ ਇੱਕ ਜਾਗਦਾ ਚਿਹਰਾ ਸੀ ਜਿਹੜਾ ਜੋ ਸਭਧਾਂ ਦੇ ਸਾਹਮਣੇ ਸੀ ਅੱਜ ਉਹ ਉਹ ਉਹਨੂੰ ਇੱਕ ਚੰਗੇ ਅਹੁਦੇ ਦੇ ਨਾਲ ਜਿਹੜਾ ਮਾਨਸਾ ਸਰਕਾਰ ਦੀ ਪੰਜਾਬ ਸਰਕਾਰ ਦੀ ਗੱਲ ਕਰੀਏ ਤਾਂ ਉਹਨਾਂ ਨੇ ਅੱਜ ਨਵਾਜਿਆ ਆ ਵੈਲਫੇਅਰ ਬੋਰਡ ਦੇ ਜੋ ਚੇਅਰਮੈਨ ਬਣਾਇਆ ਆ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਨਾਲ ਧੰਨਵਾਦ ਇਹ ਕਰਨਾ ਚਾਹੁੰਦੇ ਆ ਪ੍ਰਧਾਨ ਜਸਪਾਲ ਜੀ ਦਾ ਆਪਣਾ ਪਾਸਟਰ ਗਰਨਾਮ ਜੀ ਦਾ ਔਰ ਪ੍ਰਧਾਨ ਗੁਰਸੇਵ ਗਿੱਲ ਜੀ ਦਾ ਅਤੇ ਹੋਰ ਵੀ ਸਾਡੇ ਜੋ ਪਾਸ ਸਬਾਨ ਇਸ ਜਗ੍ਹਾ ਦੇ ਉੱਤੇ ਪਹੁੰਚੇ ਨੇ ਉਹਨਾਂ ਦਾ ਵੀ ਅਸੀਂ ਧੰਨਵਾਦ ਕਰਨਾ ਚਾਹੁੰਦੇ ਆ ਕਿ ਜੇ ਤੇ ਮੈਂ ਕਹਿਣਾ ਚਾਹਣਾ ਕਿ ਇਸ ਮੌਕੇ ਦੇ ਉੱਤੇ ਖੁਸ਼ੀ ਦੇ ਵਿੱਚ ਦੋ ਸ਼ਬਦ ਜਿਹੜਾ ਆ ਸਾਡੇ ਡੈਨੀਅਲ ਪੱਟੀ ਜੀ ਵੀ ਉਹ ਸਾਂਝੇ ਕਰਨਗੇ ਤੁਹਾਡੇ ਸਭਨਾਂ ਦੇ ਨਾਲ ਆਪ ਜੀ ਦੇ ਚੈਨਲ ਨੂੰ ਫਿਰ ਦੁਬਾਰਤੋਂ ਔਰ ਜਿੰਨੇ ਵੀ ਸੁਣ ਰਹੇ ਨੇ ਸਾਰਿਆਂ ਨੂੰ ਜੈ ਮਸੀਹ ਜੀ ਡਾਇਰੈਕਟਰ ਸਾਹਿਬ ਨੇ ਦੱਸੀ ਆ ਵਧਾਈ ਦੀ ਬੋਲੀ ਦਿੱਤੀ ਆ ਔਰ ਜਿੰਨੇ ਵੀ ਮੇਰੇ ਭਰਾ ਇਸ ਵळे ਵਧਾਈ ਦੇਣ ਲਈ ਘਰ ਆ ਰਹੇ ਨੇ ਯਾਰਾਂ ਦੀ ਗਿਣਤੀ ਨਾਲ ਕੱਲ ਵੀ ਸਨਮਾਨਤ ਕੀਤਾ ਅੱਜ ਵੀ ਸੇਅਰ ਦੇ ਚਰਚਾਂ ਵਿੱਚ ਵਾਖ ਵਖਤਾਂ 'ਚ ਗਏ ਆ ਸਾਡੇ ਪ੍ਰਧਾਨ ਵੀਰ ਮੇਰਾ ਵੱਡਾ ਜਿਸਪਾਲ ਜੀ ਔਰ ਡਾਇਰੈਕਟਰ ਸਾਹਿਬ ਸੇਵਕ ਜੀ ਫਾਸਟਰ ਗਰਨਾਮ ਜੀ ਔਰ ਬਿਸ਼ੇ ਸਾਹਿਬ ਔਰ ਜਿੰਨੇ ਵੀ ਮੇਰੇ ਪਿੰਡ ਤੋਂ ਵੀ ਆਏ ਪਿਛੇ ਬੈਠੇ ਨੇ ਆਪਣੇ ਅਧਿਆਮਸੀ ਸਾਹਿਬ ਨੇ ਔਰ ਮੇਰੇ ਭਰਾ ਅਨਵਰ ਮਸੀ ਜੀ ਕਹਿਣਾ ਚਾਹੁੰਦਾ ਸਾਰਿਆਂ ਨੂੰ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਮੈਨੂੰ ਇਹਨਾਂ ਮਾਨ ਸਰਕਾਰ ਬਖਸ਼ਿਆ ਔਰ ਨਾਲ ਹੀ ਨਾਲ ਪੰਜਾਬ ਸਰਕਾਰ ਦਾ ਧੰਨਵਾਦ ਕਰਦਾ ਜਿੰਨਾ ਇੰਨਾ ਵੱਡਾ ਉਦਾਰੀ ਨਵਾਜਿਆ ਸਾਰਿਆਂ ਜੀ ਜੀ